ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਾਰੇ ਹੀ ਵੀਡੀਓ ਵੇਖਣ ਵਾਲੇ ਮੇਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪਨੇ ਉੱਪਰ ਦੋਸਤੋ ਦੇਖ ਹੀ ਲਿਆ ਹੋਣਾ, ਪੜ੍ਹ ਲਿਆ ਹੋਣਾ ਗਾ ਵੀ ਦੇਵ ਭੂਮੀ ਹਿਮਾਚਲ 'ਚ ਰਹਿੰਦੇ ਰਾਖਸ਼। ਆਪਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਮੰਨ ਲਾ ਵੀ ਉਹ ਸਾਡੀ ਭੈਣ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਲੱਪੜ ਮਾਰਿਆ, ਤਾਂ ਚਾਰ ਚੁਫੇਰੇ ਕੀ ਬੰਬੇ ਦਿੱਲੀ ਤੱਕ ਗੂੰਜਾਂ ਪੈ ਗਈਆਂ। ਹਰੇਕ ਬੰਦੇ ਨੇ ਮੰਨ ਲਾ ਵੀ ਆਖਿਆ ਜੀ ਕੰਗਣਾ ਦੇ ਲੱਪੜ ਮਾਰਿਆ, ਬਹੁਤ ਗਲਤ ਹੋ ਗਿਆ, ਬਹੁਤ ਗਲਤ ਹੋ ਗਿਆ, ਮਾੜਾ ਕੰਮ ਕੀਤਾ ਉਹਨੇ, ਐਂ ਕੀਤਾ। ਚਲੋ ਉਹਦੇ 'ਤੇ ਨੇ ਲੱਪੜ ਮਾਰਿਆ ਸੀ, ਉਹਦੇ 'ਤੇ ਜੋ ਕਾਨੂੰਨੀ ਕਾਰਵਾਈ ਹਜੇ ਵੀ ਹੋ ਸਕਦਾ, ਭੈਣ ਉਹ ਜੇਲ੍ਹ 'ਚ ਹੈਗੀ, ਠੀਕ ਹੈ। ਹੁਣ ਇੱਕ ਦੋਸਤੋ ਪਿਛਲੇ 2-3 ਦਿਨਾਂ ਦੀ ਘਟਨਾ ਵਾਪਰੀ ਹੈ। ਸਾਡੇ ਮੰਨ ਲਾ ਵੀ NRI ਭਰਾ ਬਾਹਰੋਂ ਸੀ, ਪੰਜਾਬ ਦਾ ਸੀਗਾ ਉਹ। ਉਹ ਹਿਮਾਚਲ ਦੇ ਵਿੱਚ ਘੁੰਮਣ ਗਿਆ ਆਪਦੇ ਪਰਿਵਾਰ ਨਾਲ, ਨਾਲ ਉਹਦੇ ਅੰਗਰੇਜ਼, ਉੱਧਰਲੀ ਮੰਨ ਲਾ ਵੀ ਲੇਡੀ ਸੀਗੀ, ਅੰਗਰੇਜ਼ਣ ਆਖ ਲਓ ਆਪਾਂ, ਜਿਹੜੇ ਨਾਲ ਵਿਆਹਿਆ ਹੋਇਆ ਸੀਗਾ ਬੰਦਾ ਉਹ। ਉਹ ਘੁੰਮਣ ਗਏ ਤੇ ਉੱਥੇ ਜਿਹੜੇ ਦੇਵ ਭੂਮੀ ਦੇ ਵਿੱਚ ਰਹਿੰਦੇ ਰਾਖਸ਼ ਆ ਗਏ, ਰਾਖਸ਼ ਕਹਿ ਲਓ ਜਾਂ ਪਹਾੜੀ ਸੂਰ ਕਹਿ ਲਓ ਉਹਨਾਂ ਨੂੰ, ਉਹਨਾਂ ਨੇ ਉਸ ਪਰਿਵਾਰ 'ਤੇ ਘੱਟੋ ਘੱਟ ਮੰਨ ਲਾ ਵੀ 100, 125 ਬੰਦੇ ਨੇ ਰਲ ਕੇ ਹਮਲਾ ਕਰਤਾ ਤੇ ਉਹਨਾਂ ਦੀ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਕਿ ਉਹ ਬੰਦਾ ਕਈ ਦਿਨ ਤਾਂ ਉਹਨੂੰ ਹੋਸ਼ ਹੀ ਨਹੀਂ ਆਇਆ। ਤੇ ਜਦੋਂ ਹੁਣ ਹੋਸ਼ ਆਇਆ ਤੇ ਹੁਣ ਉਹ ਸੋਸ਼ਲ ਮੀਡੀਆ 'ਤੇ ਆਇਆ ਤੇ ਫਿਰ ਲੋਕਾਂ ਨੂੰ ਦੱਸਿਆ ਉਹਨੇ ਵੀ ਮੇਰੇ ਨੂੰ ਇਸ ਤਰ੍ਹਾਂ ਹੋ ਗਈ, ਵੀ ਮੇਰੇ 'ਤੇ ਇਸ ਤਰ੍ਹਾਂ ਅਟੈਕ ਕਰਤਾ ਜਿਵੇਂ ਪਤਾ ਨਹੀਂ ਮੈਂ ਕਿੱਡਾ ਕੁ ਅੱਤਵਾਦੀ ਜਾਂ ਕੋਈ ਹੋਰ ਹੋਵਾਂ ਜਾਂ ਕਿੱਡਾ ਕੁ ਅਪਰਾਧੀ ਹੋਵਾਂ, ਤੇ ਵੀ ਮੈਨੂੰ ਐਂ ਸੀ ਵੀ ਮੇਰੀਆਂ ਲਾਸ਼ਾਂ ਵੀ ਨਹੀਂ ਇੱਥੋਂ ਪੰਜਾਬ ਜਾਣੀਆਂ, ਵੀ ਜਿਸ ਤਰ੍ਹਾਂ ਉਹਨਾਂ ਨੇ ਇਸ ਤਰ੍ਹਾਂ ਹਮਲਾ ਕੀਤਾ ਹੈਗਾ। ਉਦੋਂ ਬਾਅਦ ਦੋਸਤੋ ਜਦੋਂ ਆਪਣੇ ਉਹ ਕੰਗਣਾ ਦੇ ਲੱਪੜ ਵੱਜਿਆ ਹੈਗਾ, ਹਰੇਕ ਲੀਡਰ ਨੇ, ਹਰੇਕ ਮੰਨ ਲਾ ਜਿਹੜੇ ਆਮ ਫੇਸਬੁੱਕ 'ਤੇ ਬੈਠੇ ਹੈਗੇ, ਉਹ ਖਾਂਦੇ ਤਾਂ ਭੈਣ ਚੋਦ ਅੰਨ ਪਾਣੀ ਹੈਗਾ, ਮਾਫ ਕਰਨਾ ਗਾਲ ਨਿਕਲ ਗਈ, ਪੰਜਾਬ ਦਾ ਹੈਗਾ, ਤੇ ਪੰਜਾਬ ਦੇ ਲੋਕਾਂ ਨੂੰ ਵੱਧ ਨਿੰਦਣਗੇ ਉਹ। ਹਜੇ ਦੂਜਿਆਂ ਦਾ ਕੋਈ ਬਿਆਨ ਆਵੇ ਨਾ ਆਵੇ, ਉਹ ਜਿਹੜੇ ਪੰਜ ਚਾਰ ਦੱਲੇ ਜਿਹੇ ਬੈਠੇ, ਉਹਨਾਂ ਨੇ ਪਹਿਲਾਂ ਆਪਦੇ ਪੰਜਾਬੀ ਤੇ ਸਿੱਖ ਤੇ ਕਸੂਰ ਕੱਢਣਾ ਗਾ। ਕਈ ਦਿਨ ਹੋ ਗਏ ਹੁਣ ਫੇਸਬੁੱਕ ਟੀਵੀ ਆਪਾਂ ਵੇਹਣੇ ਆ, ਉਹਨਾਂ ਦਾ ਕਿਸੇ ਦਾ ਕੋਈ ਬਿਆਨ ਨਹੀਂ ਆਇਆ ਵੀ ਭਾਈ ਤੁਸੀਂ ਇੰਨਾ ਇਹ ਪੰਜਾਬੀ ਹੋਣ ਦੇ ਨਾਲ ਤੁਸੀਂ ਇੱਕ ਇੰਨੇ ਬੰਦਿਆਂ ਨੇ ਇੰਨੇ ਇਕੱਠੇ ਹੋ ਕੇ ਹਮਲਾ ਕੀਤਾ, ਉਹਦੀ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਕਿਸੇ ਦਾ ਕੋਈ ਫੇਸਬੁੱਕ 'ਤੇ ਜਾਂ ਕੋਈ ਬਿਆਨ ਕਿਸੇ ਦਾ ਕੋਈ ਨਹੀਂ ਆਇਆ ਹਜੇ ਤੀਕ। ਫੇਰ ਬਾਕੀ ਸਿਰੇ ਆਹ ਸੀ ਕਾਂਗਰਸ ਪਾਰਟੀ ਦਾ ਪ੍ਰਧਾਨ ਰਾਜਾ ਵੜਿੰਗ, ਵੀ ਪ੍ਰਧਾਨ ਜੀ ਤੁਹਾਨੂੰ ਪੰਜਾਬ ਨੇ ਕਿੱਡਾ ਮਾਣ ਬਖਸ਼ਤਾ, ਤੁਸੀਂ ਤਾਂ ਚੋਣਾਂ ਤਾਂ ਸਹੀ 40 ਸਾਲ ਪਿਛਲੇ ਸਮੇਂ ਵਾਲੇ ਦਿਨ ਹੀ ਕਰਵਾਈਆਂ ਸੀ ਤੇ ਫੇਰ ਵੀ ਤੁਹਾਡੇ ਮੰਨ ਲਾ ਵੀ ਪਾਰਟੀ ਨੂੰ ਸੱਤ MP ਜਿਤਾ ਕੇ ਭੇਜਿਆ ਹੈਗਾ ਤੇ ਹਿਮਾਚਲ ਦੇ ਵਿੱਚ ਤੁਹਾਡੀ ਸਰਕਾਰ ਹੈ।
ਤੁਹਾਡਾ ਕੋਈ ਹਜੇ ਤੀਕ ਬਿਆਨ ਸਟੇਟਮੈਂਟ ਨਹੀਂ ਆਈ ਗੀ ਉਹ ਪਰਿਵਾਰ ਦੇ ਹੱਕ 'ਚ ਵਿਚਾਰਿਆਂ ਦੇ। ਦੋਸਤੋ, ਤੁਸੀਂ ਐਂ ਦੇਖੋ ਵੀ ਉਹ ਜਿਹੜੀ ਬਾਹਰੋਂ ਨਾਲ ਉਹਦੇ ਘਰ ਵਾਲੀ ਆਈ ਸੀ, ਤੇ ਜਦੋਂ ਆਪਦੇ ਦੇਸ਼ ਜਾ ਕੇ ਉਹ ਕੀ ਸੰਦੇਸ਼ ਮੈਸੇਜ ਦਊਗੀ ਵੀ ਸਿਰਫ ਸਾਨੂੰ ਪੰਜਾਬੀ ਹੋਣ ਦੇ ਨਾਤੇ ਇੰਨਾ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਭਰਾਵੋ, ਜੇ ਆਪਣੇ ਇਸ ਕੌਮ ਦੇ ਵਿੱਚ ਗੱਦਾਰ ਬੰਦੇ ਨਾ ਹੋਣ ਨਾ, ਤੇ ਇਹਨਾਂ ਦੇ ਪਹਾੜੀ ਸੂਰਾਂ ਦੀ ਕੀ ਪਹੁੰਚ ਹੈ ਵੀ ਇਹ ਹੱਥ ਲਾ ਜਾਣ। ਸ਼ੇਰ ਪੰਜਾਬੀ ਦਾ ਜਿੱਧਰ ਮਰਜ਼ੀ ਇਕੱਲਾ ਤੁਰਿਆ ਜਾਵੇ, ਕਿਸੇ ਦੀ ਜ਼ਰੂਰਤ ਨਹੀਂ ਪੈਂਦੀ। ਉਹਨਾਂ ਨੂੰ ਪਤਾ ਹੈ ਵੀ ਇਸ ਕੌਮ ਦੇ ਵਿੱਚ ਹੁਣ ਦੱਲੇ ਦਿਨੋਂ ਦਿਨ ਵੱਧ ਉੱਘਰਦੇ ਆਉਂਦੇ ਆ, ਤੇ ਉਹਨਾਂ ਨੇ ਹੱਕ ਹਮੇਸ਼ਾ ਹੀ ਮੰਨ ਲਾ ਵੀ ਪੰਜਾਬੀਆਂ ਦੇ ਵਿਰੋਧ 'ਚ ਹੀ ਖੜ੍ਹਨਾ ਹੈਗਾ ਤੇ ਹੱਕ ਹੋਰ ਕਿਸੇ ਦਾ ਦੇਣਾ ਹੈਗਾ ਉਹਨਾਂ ਨੇ। ਪਤਾ ਨਹੀਂ ਕੀ ਇਹਨਾਂ ਦੇ ਭੈਣ ਚੋਦਾਂ ਦੇ ਦਿੱਲੀ JB road 'ਤੇ ਨਾਨਕੇ ਸੀਗੇ ਇਹਨਾਂ ਦੇ। ਜੋ ਵੀ ਗੱਲ ਕਰਨਗੇ ਪੰਜਾਬ ਦੇ ਜੋ ਕੋਈ ਹੱਕਾਂ ਲਈ ਲੜਦਾ ਜਾਂ ਗੱਲ ਕਰਦਾ, ਉਹਦੇ ਉਲਟ ਖੜ੍ਹਨਗੇ। ਜੋ ਕੋਈ ਪੰਜਾਬ ਦੇ ਮੰਨ ਲਾ ਵੀ ਜ਼ੁਲਮ ਕਰਦਾ, ਉਹਦੀ ਗੱਲ ਨਹੀਂ ਕਰਦੇ ਗੇ। ਅੱਛਾ ਦੋਸਤੋ, ਥੋੜ੍ਹਾ ਜਿਹਾ ਭਾਵੁਕ ਹੋ ਜਾਂਦੇ ਹਾਂ। ਤੁਹਾਡੇ ਨਾਲ ਮਨ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਜੇ ਵੀਡੀਓ ਵਧੀਆ ਚੰਗੀ ਲੱਗੇ ਤਾਂ ਭਰਾਵੋ, ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਦੱਸਿਆ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਆਪਣਾ ਵੀਰ ਸਿੱਧੂ ਬਾਈ ਬਠਿੰਡੇ ਤੋਂ। ਜਿਉਂਦੇ ਵਸਦੇ ਰਹੋ ਪੰਜਾਬੀਓ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।